ਦੋਸਤੋ ਅਸੀਂ ਖੜੇ ਹਾਂ ਰਾਜਪੁਰੇ ਦੇ ਨੇੜੇ ਰੀਅਲ اسٹیਟ ਦੇ ਵਿੱਚ ਵੱਡਾ ਨਾਂ ਐਸ ਵੀ ਪੀ ਗਰੁੱਪ ਜੋ 15-17 ਸਾਲਾਂ ਤੋਂ ਤਕਰੀਬਨ ਰੀਅਲ اسٹیਟ ਦੇ ਵਿੱਚ ਨਾਮਣਾ ਖੱਟਿਆ ਇਹਨਾਂ ਨੇ ਅੱਜ ਇੱਕ ਵੱਡਾ ਪ੍ਰੋਜੈਕਟ ਜਿਹੜਾ ਲੈ ਕੇ ਆ ਰਹੇ ਨੇ ਰਾਜਪੁਰਾ ਦੇ ਨੇੜੇ ਇਹ ਕਿਸ ਤਰ੍ਹਾਂ ਦਾ ਹੋਵੇਗਾ ਸਾਰਾ ਇਹ ਆਪਾਂ ਗੱਲਬਾਤ ਵੀ ਕਰਾਂਗੇ ਔਰ ਇਸ ਕੋ ਮੈਂ ਇੱਕ ਇੰਟਰਨੈਸ਼ਨਲ ਸਟੈਂਡਰਡ ਦੇ ਤਰਜ਼ 'ਤੇ ਇੰਡਸਟਰੀਅਲ ਟਾਊਨਸ਼ਿਪ ਬਣਾ ਰਹੇ ਹਾਂ ਜਿਸ ਦੇ ਅੰਦਰ ਰੈ residențial ਪਾਕਟ ਵੀ ਹੋਗਾ ਲਾਰਜ ਇੰਡਸਟਰੀਅਲ ਪਾਕਟ ਵੀ ਹੋਊਗਾ ਕੁਝ ਕਮਰਸ਼ੀਅਲ ਵੀ ਹੋਗਾ ਔਰ ਇਸ ਕੋ ਇੱਕ ਵਰਲਡ ਵਰਲਡ ਕਲਾਸ ਸਬਸਿਡੀ ਦੇ ਤੌਰ ਤੇ ਅਸੀਂ ਡਵੈਲਪ ਕਰ ਰਹੇ ਹਾਂ ਅੱਜ ਪਰਮਾਤਮਾ ਤੋਂ ਓਟ ਆਸਰਾ ਲੈ ਕੇ ਇੱਥੇ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਸੁਖਮਨੀ ਸਾਹਿਬ ਦੇ ਪਾਠ ਕਰਾਏ ਜਾ ਰਹੇ ਨੇ ਕੀਰਤਨ ਸਮਾਗਮ ਹੋ ਰਿਹਾ ਹੈ ਸਤ ਗੁਰ ਕਾ ਪਾਉ ਦੇ ਸੇਵਕ ਕਾਰ ਦਿਨ ਪਹਿਲਾਂ ਪਤਾ ਲੱਗਿਆ ਸੀ ਕੁਛ ਨਾ ਕੁਛ ਜਿਹੜੀ ਇੱਥੇ ਕਿਸਾਨਾਂ ਨੂੰ ਨਾਰਾਜ਼ਗੀ ਵੀ ਸੀਗੀ ਪਰ ਪਤਾ ਲੱਗਿਆ ਉਹ ਨਾਰਾਜ਼ਗੀ ਵੀ ਦੂਰ ਹੋ ਚੁੱਕੀ ਹੈ ਆਪਣੀ ਨਾਲ ਸਾਡੀ ਕਿਸਾਨਾਂ ਦੀ ਆਪਸ ਵਿੱਚ ਬੈਠ ਕੇ ਸੈਟਿੰਗ ਹੋਈ ਹੈਗੀ ਆ ਉਹ ਠੀਕ ਹੈ ਲੋਕ ਇਸ ਦੀ ਤੋਂ ਸਰਟੀਫਾਈ ਹੋਏਗੇ ਨੇ ਜੀ 2 ਲੱਖ ਲਾਉਗੇ 8 ਲੱਖ ਤੇ 50 ਹਜ਼ਾਰ ਰੁਪਏ ਦੀ ਨਹੀਂ ਹੋਈ ਹੈਗੀ ਉਹ ਕਿਸਾਨਾਂ ਨੂੰ ਕੰਪਨੀ ਦੇ ਰਹੀ ਹੈਗੀ ਆ ਤੇ ਕਿਸਾਨ ਖੁਸ਼ ਹੈ ਇਸ ਚੀਜ਼ 'ਤੇ ਲੱਗਦਾ ਵੀ ਇਹ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਸਭ ਤੋਂ ਵੱਡਾ ਪ੍ਰੋਜੈਕਟ ਹੋਏਗਾ ਐਸ ਵੀ ਪੀ ਗਰੁੱਪ ਦਾ ਸਾਰੇ ਕਿਸਾਨ ہمارے ਸਾਥ ਹੈ ਇਹ ਕਿਸ ਇਹ ਜੋ ਇਹ ਆਯੋਜਨ ਹੋਇਆ ਅੱਜ ਦਾ ਜੋ ਸੁਪਨੀ ਸਾਹਿਬ ਸੁਪਨੀ ਜਿਹੜੇ ਪਾਰਟ ਦਾ ਜੋ ਆਯੋਜਨ ਹੋਇਆ ਇਹ ਕਿਸਾਨੋ ਕੇ ਸਹਿਯੋਗ ਕੇ کی وجہ سے ਹੀ ਹੋ ਪਾਇਆ अदरवाइज ਇਤਨਾ بڑا ਆਯੋਜਨ ਤੋਂ ਉਨ੍ਹਾਂ ਕੇ ਸਹਿਯੋਗ ਕੇ ਬਿਨਾ ਸੰਭਵ ਹੀ ਨਹੀਂ ਅਰਵਾਦ ਨਾਲ ਸਾਜੀ ਕੋ ਆ ਜੀ ਗਵਾ ਜੀ ਕੋ ਪ੍ਰਕਾਣ ਜੀ ਅੱਜ ਅਸੀਂ ਸੈਟ ਪਾਈ ਹਾਂ ਜੀ ਅਸੀਂ ਅੱਜ ਹੀ ਧਰਨਾ ਖਤਮ ਕਰ ਰਹੇ ਹਾਂ ਅਸੀਂ ਅੱਜ ਨਹੀਂ ਕਰਾਂਗੇ ਜਦੋਂ ਸਾਡੇ ਲਾਸਟ ਬੰਦੇ ਨੂੰ ਪੇਮੈਂਟ ਹੋ ਗਈ ਉਸ ਤੋਂ ਬਾਅਦ ਅਸੀਂ ਧਰਨਾ ਛੱਡਦੇ ਹਾਂਗੇ ਤੇ ਈਵਨ ਪ੍ਰਸ਼ਾਸਨ ਨੂੰ ਅਸੀਂ ਲਿਖ ਕੇ ਦੇ ਕੇ ਜਾਵਾਂਗੇ ਕਿ ਭਾਈ ਅਸੀਂ ਇਹਦਾ ਕਬਜ਼ਾ ਅੱਜ ਤੋਂ ਛੱਡਿਆ ਜੀ ਅੱਜ ਤੋਂ ਬਾਅਦ ਇੱਥੇ ਕੋਈ ਆਵੇ ਨਾ ਆਵੇ ਸਾਡੇ ਨਾਲ ਪੁੱਛੋ ਤੇ ਸਾਡੇ ਵੱਲੋਂ ਵੀ एस बी पी ग्रुप नबारक ने बड़ा प्रोजेक्ट लेके आज का प्रोजेक्ट है हो सकता है भविष्य में और बड़ा हो जाए और इसको हम एक इंटरनेशनल स्टैंडर्ड के तर्ज पे इंडस्ट्रियल टाउनशिप बना रहे हैं जिसके अंदर रेजिडेंशियल पॉकेट भी होगा लार्ज इंडस्ट्रियल पॉकेट भी होंगे कुछ कमर्शियल भी होगा और इसको एक वर्ल्ड वर्ल्ड क्लास सब्सिडी के तौर पे हम डेवलप करेंगे के इंडस्ट्री में इंटरेस्ट शो किया और कितनी ऑलरेडी एक लार्ज केमिकल इंडस्ट्री चली रही है हमारे पास बहुत सारे आ, बहुत सारे इंडस्ट्रीज ने इंटरेस्ट दिखाया हुआ है बहुत सारे एलवाइज हमारे पास आई हुई है ई आई हुई है अभी तो हम सिलेक्ट कर रहे हैं किसानों के साथ जो मसला था उससे जो बात हुई सारे किसान हमारे साथ हैं ये किस ये जो ये आयोजन हुआ है आज का जो सुपनी साहब सुपनी जी पाठ का, का जो आयोजन हुआ है ये किसानों के सहयोग के की वजह से ही हो पाया है अदरवाइज इतना बड़ा आयोजन तो उनके सहयोग के बिना संभव ही नहीं था किसान बाहर बैठे हैं आपके क्या करना वो तो सब तो अपने भाई लोग हैं जी बाहर बैठे सेवा के लिए आए होंगे इसलिए बैठे ख्याल है कुछ कुछ छुटपुट रह जाता है उसको भी हैंडल कर लेंगे जो मेन किसान कभी कभी क्या होता है कि हो जाते, जाते जाते कुछ कुछ मनमुटाव रह जाता है उसको भी मैंडल भी बात ब्रॉडली मेजरली सब कुछ तो मेन मंत्री बहुत बढ़िया हमारा भाईचारा है प्रेम है उनके बिना हम ये आयोजन कर ही नहीं सकते थे क्या ये संभव है इतना बड़ा आयोजन उनके बिना उनकी उनकी मर्जी के बिना कर सकते हैं अभी ना इस पर हम लोग प्लानिंग कर रहे अंडर प्लानिंग ਠੀਕ ਹੈ ਥੈਂਕ ਯੂ ਥੈਂਕ ਯੂ ਹਾਂਜੀ ਆ ਮੈਟਰ ਦੱਸ ਦਿਓ ਤੇ ਕਿਸਾਨਾਂ ਦਾ ਕੀ ਰਿਐਕਸ਼ਨ ਹੈ ਇਹਦੇ ਉੱਪਰ ਇਹ ਜਿਹੜੀ ਹੁਣ ਕੰਪਨੀ ਨਾਲ ਸਾਡੀ ਕਿਸਾਨਾਂ ਦੀ ਆਪਸ ਵਿੱਚ ਬੈਠ ਕੇ ਸੈਟਿੰਗ ਹੋਈ ਹੈਗੀ ਆ ਉਹ ਠੀਕ ਹੈ ਲੋਕ ਇਸ ਚੀਜ਼ ਤੋਂ ਸੈਟੀਸਫਾਈ ਹੋਏਗੇ ਨੇ ਜੀ 2 ਲੱਖ ਦਾ 7 ਲੱਖ ਤੇ ਮਤਲਬ ਹੋ ਗਿਆ 8 ਲੱਖ ਤੇ 50 ਹਜ਼ਾਰ ਰੁਪਏ ਦੀ ਗੱਲ ਹੋਈ ਹੈਗੀ ਉਹ ਕਿਸਾਨਾਂ ਨੂੰ ਕੰਪਨੀ ਦੇ ਰਹੀ ਹੈਗੀ ਤੇ ਕਿਸਾਨ ਖੁਸ਼ ਹੈ ਇਸ ਚੀਜ਼ 'ਤੇ ਇਸ ਤੋਂ ਪਹਿਲਾਂ ਕਿ ਜਦੋਂ ਸਾਡੇ ਨਾ ਕਿਸਾਨਾਂ ਕੇ ਲਗਭਗ 6 ਮਹੀਨੇ ਸਾਲ ਪਹਿਲਾਂ ਕੁਝ ਲੋਕ ਟੁੱਟ ਕੇ ਚਲੇ ਗਏ ਸੀ ਕੰਪਨੀ ਨਾਲ ਪਹਿਲੀ ਇਹ ਉਹ ਜਾੜਾ ਰਕੂ ਸੰਘਰਸ਼ ਕਮੇਟੀ ਦੀਆਂ ਸਸ਼ਕਤਨਾ ਨੂੰ ਡਿਸਟਰਬੇ ਕਰਦੇ ਹੋਏ ਤੇ ਉਹਨਾਂ ਨੇ 2 ਲੱਖ ਤੇ 60000 ਰੁਪਏ ਦਾ ਐਸਕੀ ਕੀਤਾ ਸੀ ਜਿਹਦੇ ਵਿੱਚ ਕੰਡੀਸ਼ਨ ਇਹ ਸੀ ਕਿ 1 ਲੱਖ 60000 ਰੁਪਏ ਪਹਿਲਾਂ ਤੇ 1 ਲੱਖ 60000 ਰੁਪਏ ਧਰਨਾ ਚੁੱਕਿਆ ਲਿਆਣ ਤੋਂ ਬਾਅਦ ਉਹ ਹੁਣ ਕਿਵੇਂ ਹੋਇਆ ਇਹ ਕੀ ਡੀਲ ਹੋਈ ਧਰਨਾ ਦਾ ਸੀ ਚੱਕਣਾ ਸੀ ਮੀਨ ਤਾਂ ਧਰਨਾ ਦਾ ਸਫਲ ਲੱਗਿਆ ਹੋਇਆ ਸੀ ਫਾਈਟ ਸਾਡੀ ਸੀਗੀ ਉਹ ਲੋਕ ਕੌਣ ਸੀਗੇ ਸਾਨੂੰ ਸੁਣਨੀਆਂ ਉਹ ਇੱਕ ਟਾਈਪ ਅਪੋਰਚਨਿਸਟ ਲੋਕ ਸੀਗੇ ਤੇ ਉਹ ਮਤਲਬ ਉਸ ਵੇਲੇ ਚਲੇ ਗਿਆ ਉਸ ਤੋਂ ਬਾਅਦ ਹੁਣਾਂ ਦਾ ਦਾ ਇਸ ਧਰਨੇ ਨਾਲ ਕੋਈ ਸਬੰਧ ਨਹੀਂ ਹੈ ਸਾਡੀ ਜਿੱਥੋਂ ਦਾ ਗੱਲ ਹੈਗੀ ਆ ਅਸੀਂ ਕੰਪਨੀ ਸਾਨੂੰ ਪੈਸੇ ਦੇ ਰਹੀ ਹੈ ਜਦੋਂ ਸਾਡੇ ਲਾਸਟ ਬੰਦੇ ਨੂੰ ਪੇਮੈਂਟ ਮਿਲ ਗਈ ਅਸੀਂ ਧਰਨਾ ਛੱਡ ਕੇ ਚਲੇ ਜਾਣਾ ਜੀ ਕੋਣ ਅਗਵਾਈ ਕਰ ਰਿਹਾ ਸੀ ਧਰਨੇ ਦੀ ਹਾਂ ਮੈਂ ਲਸ਼ਕਰ ਸਿੰਘ ਜੀ ਹੁਣ ਕੋਈ ਹੋਰ ਨਹੀਂ ਆਊਗਾ ਇਸ ਤੇ ਗਰੰਟੀ ਕੌਣ ਲੈਂਦਾ ਜੀ ਨਹੀਂ ਅਸੀਂ ਕੋਈ ਗਰੰਟੀ ਨਹੀਂ ਲੈਂਦੇ ਜੀ ਇਹ ਤਾਂ ਹੁਣ ਹਰ ਕਿਸੇ ਦਾ ਕੌਮਨ ਰਾਈਟ ਹੈਗਾ ਕੋਈ ਵੀ ਆ ਸਕਦਾ ਬਟ ਜਿਹੜੇ ਅਸੀਂ ਫਾਈਟ ਕਰਦੇ ਆ ਰਹੇ ਹਾਂ ਸਾਡੀ ਕੰਪਨੀ ਨਾਲ ਕਮਿਟਮੈਂਟ ਹੈਗੀ ਆ ਉਹਦੇ 'ਚ ਹੁਣ ਕੋਈ ਦਖਲ ਨਹੀਂ ਇਹ ਕਿੰਨੇ ਤੁਸੀਂ ਕਿਉਂ ਕਰ ਰਹੇ ਸੀ ਕਿਸਾਨਾਂ ਦੇ ਲਈ ਕਰ ਰਹੇ ਸੀ ਹਾਂਜੀ ਕਿਸਾਨਾਂ ਵਾਸਤੇ ਕਰ ਰਹੇ ਸੀ ਜਿਹੜੀ ਕੰਪਨੀ ਸੀਗੀ ਕੰਪਨੀ ਨੇ ਸਰਕਾਰ ਨੇ ਅੱਜ ਤੋਂ 393 ਜੇ ਇੱਕ ਜ਼ਮੀਨ ਐਕਵਾਇਰ ਕਰਕੇ ਦਿੱਤੀ ਸੀ ਇਹਨਾਂ ਨੂੰ ਲਗਭਗ 1000 ਏਕੜ ਉਹ ਮੰਨ ਲਈ ਉਹਦੀ ਕੰਡੀਸ਼ਨ ਇਹ ਸੀਗੀ ਕਿ ਜਿਹੜੀ ਕੰਪਨੀ ਹੈਗੀ ਹੈ ਇਹਨੇ 1 ਸਾਲ ਦੇ 10 ਸਾਲਾਂ ਦੇ ਅੰਦਰ ਅੰਦਰ ਇਸ ਜ਼ਮੀਨ ਨੂੰ ਡਿਵੈਲਪ ਕਰਨਾ ਹੈਗਾ ਤਿੰਨ ਕੇਸ ਜਿਹੜੀ ਕੰਪਨੀ 10 ਸਾਲਾਂ ਜੇ ਜ਼ਮੀਨ ਨੂੰ ਨਹੀਂ ਡਿਵੈਲਪ ਕਰ ਸਕਦੀ ਤਾਂ ਸਰਕਾਰ ਨੂੰ ਇਹ ਅਧਿਕਾਰ ਹੋਵੇਗਾ ਕਿ ਜ਼ਮੀਨ ਉਹ ਵਾਪਸ ਲੈਣ ਦੀ ਹੱਕਦਾਰ ਹੈਗੀ ਵਿਦਆਊਟ ਪੇਇੰਗ ਐਨੀ ਕੰਪਨਸੇਸ਼ਨ ਕੰਪਨੀ ਦਾ ਜਿੰਨਾ ਮਰਜ਼ੀ ਖਰਚਾ ਹੋ ਗਿਆ ਇਹ ਕੰਡੀਸ਼ਨ ਸੀ ਐਮਓ ਦੀ ਮਤਲਬ ਕਹਿਣੇ ਵਾਪਸ ਕਹਿਣੇ ਮਤਲਬ ਹੈ ਜੋ ਕੰਪਨੀ ਕੇ ਸਾਥ ਆਪਕੀ ਜੋ ਵੀ ਡਿਸਕਸ਼ਨ ਸੀ ਜੋ ਆਪਕੀ ਮੰਗਿਆ ਦੇ ਸਭੀ ਮੰਗਿਆ ਮੰਨ ਲਈ ਗਈ ਹੈ ਹੁਣ ਆਜ ਆਪ ਫਿਰ ਆਪਣਾ ਖਤਮ ਹੋ ਗਿਆ ਹਾਂ ਮਤਲਬ ਇਹਦੇ ਜਿਵੇਂ ਅਸੀਂ ਸਰਕਾਰ ਨੂੰ ਸੰਪਰਕ ਕੀਤਾ ਕੋਸ਼ਿਸ਼ ਕੀਤੀ ਮਿਲਣ ਦੀ ਵੀ ਭਾਈ ਤੁਸੀਂ ਇਹਨਾਂ ਕੋਲੋਂ ਵਾਪਸ ਲਓ ਜ਼ਮੀਨ ਫਿਰ ਪ੍ਰਧਾਨ ਜੀ ਪੂੜਾ ਕਿਹਦੇ ਤਹਿਤ ਕੰਪਨੀ ਨੂੰ 5 ਸਾਲ ਦੀ ਐਕਸਟੈਂਸ਼ਨ ਕਹਿੰਦੀ ਮਿਲ ਸਕਦੀ ਹੈ ਸਾਡੇ ਮਨਾਂਵਕਤਾ ਨਹੀਂ ਕੋਈ ਐਕਵੀਜ਼ੀਸ਼ਨ ਦਾ ਇੰਡਸਟਰੀ ਉਹਦਾ ਇਹ ਦੋਸ਼ੀ ਹੁਣ ਪੁੱਡਾ ਚ ਕਿਵੇਂ ਟ੍ਰਾਂਸਫਰ ਹੋ ਗਏ ਟੈਕਨੀਕਲ ਗੱਲਾਂ ਹੈਗੇ ਸਾਨੂੰ ਉਹਨਾਂ ਚੀਜ਼ਾਂ ਬਾਰੇ ਬਹੁਤਾ ਨਹੀਂ ਪਤਾ ਹੈ ਮਤਲਬ ਹੁਣ ਜਿੰਨੇ ਸਾਰੇ ਕਿਸਾਨ ਸੀ ਉਹ ਇੱਥੇ ਵਿੱਚ ਬੈਠੇ ਨਹੀਂ ਜਿਹੜੇ ਇਸ ਧਰਨੇ ਦੇ ਮੇਨ ਕਿਸਾਨ ਹੈਗੇ ਆ ਜਿਹੜੇ ਉੱਥੇ ਫਾਈਟ ਕਰ ਰਹੇ ਹੈਗੇ ਪਿਛਲੇ ਸਵਾ 3 ਸਾਲਾਂ ਤੋਂ ਉਹ ਕਿਸਾਨ ਇਹ ਹੈਗੇ ਆ ਜੀ ਇੰਨੇ ਸਾਰੇ ਮਤਲਬ ਉਹ ਸੈਟੀਸਫਾਈ ਨੇ ਉਹ ਸੈਟੀਸਫਾਈ ਹੈ ਜੀ ਉਹ ਸੈਟੀਸਫਾਈ ਹਾਂਜੀ ਇਹ ਕਿਸਾਨ ਇਹਨਾਂ ਨੂੰ ਪੁੱਛਣਾ ਕੱਲੇ ਕੱਲੇ ਨੂੰ ਪੁੱਛਣਾ ਹੈ ਜੀ ਆਹ ਕੰਪਨੀ ਦੇ ਆਗੂ ਨਾਲ ਬੈਠਕ ਹੋਈ ਹੈ ਇਹਨਾਂ ਦੀ ਹਾਂਜੀ ਕੰਪਨੀ ਦੇ ਆਗੂ ਨਾਲ ਬੈਠਕ ਸੀ ਨਾ ਐਸਬੀਪੀ ਦੇ ਐਸਬੀਪੀ ਨਾਲ ਮਤਲਬ ਇਹਨਾਂ ਨੇ ਮੈਨੂੰ ਰਾਈਟਸ ਦੇ ਦਿੱਤੇ ਸੀਗੇ ਵੀ ਤੁਸੀਂ ਯਾਰ ਜੋ ਕਰ ਲਓ ਸਾਡੇ ਲੀਡਰ ਹੈਗੇ ਜੋ ਤੁਸੀਂ ਕਰ ਲਓਗੇ ਸਾਨੂੰ ਮਨਜ਼ੂਰ ਹੈਗਾ ਉਹ ਫਿਰ ਕੰਪਨੀ ਨਾਲ ਅਸੀਂ ਮਤਲਬ ਗੱਲਬਾਤ ਕੀਤੀ ਸੀਗੀ ਤੇ ਉਹਦੇ ਨਾਲ ਆ ਫਿਰ ਅਸੀਂ ਮਤਲਬ ਹੂੰ ਫਾਈਨਲ ਅੰਡਰਸਟੈਂਡਿੰਗ ਹੋਈ ਹੈ ਤੁਹਾਡੀ ਹਾਂਜੀ ਅੰਡਰਸਟੈਂਡਿੰਗ ਹੋ ਗਈ ਤੇ ਹੁਣ ਵਿੱਚੋਂ ਕੁਝ ਲੋਕਾਂ ਨੂੰ ਇਹ ਤਰਾਜੇਗਾ ਕਿ ਮੈਨੂੰ ਲੈ ਕੇ ਗਿਆ ਮੈਨੂੰ ਲੈ ਕੇ ਗਿਆ ਹੁਣ ਜਿਹੜੇ ਲੋਕ ਸ਼ਬਾ 3 ਸਾਲ ਤੋਂ ਬੈਠੇ ਆ ਉਹਨਾਂ ਨੂੰ ਛੱਡ ਕੇ ਮਨ ਲੈ ਜਿਹੜੇ ਬੰਦੇ ਕੱਲ ਜਾਂ ਪਰਸੋਂ ਆਏ ਆ ਆ ਕੇ ਕਹਿਣਗੇ ਮੈਨੂੰ ਸਾਨੂੰ ਲੈ ਕੇ ਜਾਓ ਉਹ ਇਹ ਕਿਵੇਂ ਪੋਸਿਬਲ ਹੋ ਸਕਦਾ ਹੈ ਦੂਜੀ ਗੱਲ ਇਹ ਆ ਵੀ ਹਾਂਜੀ ਦੱਸੋ ਜਿਹੜੀ ਧੜੇਬੰਦੀ ਹੁਣ ਕਿਸਾਨਾਂ ਦੇ ਵਿੱਚ ਬਣ ਚੁੱਕੀ ਹੈ ਹਾਂਜੀ ਇਹਦਾ ਫਿਰ ਹੱਲ ਕੀ ਹੈ ਕਿਉਂਕਿ ਅੱਜ ਤੁਸੀਂ ਮੰਨ ਗਿਓ ਕੱਲ ਨੂੰ ਦੂਸਰੀ ਧੜੇਬੰਦੀ ਆ ਜਾਂਦੀ ਹੈ ਉਹ ਕਹੂਗੀ ਸਾਡੀਆਂ ਮੰਗਾਂ ਨੇ ਉਹ ਵਕਰੀਆਂ ਮੰਗਾਂ ਲਕੂਗੀ ਠੀਕ ਹੈ ਤੇ ਇਹਦਾ ਕੰਪਨੀ ਦੇ ਨਾਲ ਕੀਵੇਂ ਸਿਸਟਮ ਬੱਟੂਗਾ ਕੰਪਨੀ ਨਾਲ ਜਿਆਦਾ ਮੈਂ ਕੰਫਰੈਂਸ ਥੋੜਾ ਜਿਹਾ ਰੱਖੇ ਤੇ ਵੀ ਜਿਹੜੇ ਧਰਨੇ ਤੇ ਬੈਠੇ ਬਹਿਣ ਸਾਡੇ ਕੋਲ 3 ਦਿਨ ਸਾਲ ਫਿਰ ਮੰਦਰੀਆਂ ਦੇਖਦੇ ਕਿਹੜਾ ਕਿਹੜਾ ਬੰਦਾ ਹੈ ਜੇ ਸਰਪੇ ਇਵੇਂ ਮਤਲਬ ਹੈਗਾ ਵੀ ਇਹਨੂੰ ਹਰੈਸ ਕਰਨੇ ਵਾਲੀ ਗੱਲ ਆ ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ ਸਰ ਪ੍ਰਕਾਸ਼ ਜੀ ਅੱਜ ਤੁਸੀਂ ਸੈੱਟ ਪਾਈ ਹੋ ਹਾਂਜੀ ਅਸੀਂ ਸਰ ਅਸੀਂ ਧਰਨਾ ਖਤਮ ਕਰ ਰਹੇ ਹਾਂ ਅਸੀਂ ਅੱਜ ਨਹੀਂ ਕਰਾਂਗੇ ਜਦੋਂ ਸਾਡੇ ਲਾਸਟ ਬੰਦੇ ਨੂੰ ਪੇਮੈਂਟ ਹੋ ਗਈ ਉਸ ਤੋਂ ਬਾਅਦ ਅਸੀਂ ਧਰਨਾ ਛੱਡਦੇ ਹਾਂਗੇ ਤੇ ਇਵਨ ਪ੍ਰਸ਼ਾਸਨ ਨੂੰ ਲਿਖ ਕੇ ਦੇ ਕੇ ਜਾਵਾਂਗੇ ਵੀ ਭਾਈ ਅਸੀਂ ਇਹਦਾ ਕਬਜ਼ਾ ਅਜ ਤੋਂ ਛੱਡਿਆ ਅੱਜ ਤੋਂ ਬਾਅਦ ਇੱਥੇ ਕੋਈ ਆਵੇ ਨਾਵੇ ਸਾਡੇ ਨੂੰ ਪੁੱਛੂ ਠੀਕ ਠੀਕ ਧੰਨਵਾਦ